ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ। ਮੇਰੀਆਂ ਭੈਣਾਂ, ਮੇਰੇ ਭਰਾ, ਹੱਥ ਉੱਪਰ ਕਰਕੇ ਜਿਹਨੂੰ ਜਿਹਨੂੰ ਜਾਗਰਣ ਦੀ ਖੁਸ਼ੀ ਹੈ ਉਹ ਸਾਰੇ ਪਿੱਛੇ ਤੱਕ ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਛਾ, ਜਾਗਰਣ ਦੀ ਖੁਸ਼ੀ ਕਿਹਨੂੰ ਕਿਹਨੂੰ ਹੈ? ਤਾੜੀ ਲਾ ਕੇ ਦੱਸ ਦਿਓ। ਵਾਹ ਜੀ ਵਾਹ, ਕੀ ਬਾਤ। ਸੋ ਇਸ ਕਮੇਟੀ ਦਾ, ਸਾਡੇ ਬੱਬੂ ਭਾਜੀ ਦਾ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਕ ਵਾਰੀ ਫੇਰ ਮੈਨੂੰ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਣ ਦਾ, ਇਹੋ ਜਿਹੀਆਂ ਰੱਬੂ ਰੂਹਾਂ ਦਾ ਦੀਦਾਰ ਕਰਨ ਨੂੰ ਮਿਲਿਆ, ਹਾਜ਼ਰ ਲਾਉਣ ਨੂੰ ਮਿਲਿਆ। ਸੋ ਮੇਰੇ ਭਰਾ ਗਗਨਜੋਤ ਗਿੰਦੂ ਜੀ, ਸਾਰੇ ਵਧੀਆ ਮਿੱਠੇ ਮਿੱਠੇ। ਉਦੋਂ ਮੇਰੇ ਤੋਂ ਬਾਅਦ ਰਾਜਨ ਹੰਸ ਜੀ, ਉਹ ਹਾਜ਼ਰੀ ਲਾਉਣਗੇ ਮਾਤਾ ਦੇ ਚਰਨਾਂ ਦੇ ਵਿੱਚ। ਸਾਰੇ ਬਹੁਤ ਵਧੀਆ ਗਾਉਂਦੇ ਨੇ ਤੇ ਮੈਂ ਤੁਹਾਡਾ ਨਿਮਾਣਾ ਜਿਹਾ, ਕੁਛ ਗਾਉਂਦੇ ਬੋਲਦੇ ਗਲਤੀ ਫਲਤੀ ਹੋਵੇ ਤਾਂ ਮਾਫ ਕਰਿਓ। ਇੱਕ ਵਾਰੀ ਤਾੜੀ ਲਾ ਕੇ ਰਾਜ ਦੇ ਸ਼ੁਰੂ ਕਰੀਏ ਆਪਾਂ।
ਸੋ ਮੇਰੇ ਵੱਡੇ ਵੀਰ ਚਮਕੌਰ ਸਿੰਘ ਜੀ ਥਾਂਦੇਵਾਲਾ ਬਾਈ ਜੀ, ਬੇਨਤੀ ਹੈ, ਸਾਡੇ ਪ੍ਰਧਾਨ ਜੀ ਵੱਲੋਂ ਮੈਸੇਜ ਆ ਗਿਆ, ਕਹਿੰਦੇ ਵੀ ਆਵਾਜ਼ ਕਲੀਅਰ ਨਹੀਂ ਆ ਰਹੀ। ਦੁਬਈ 'ਚ ਬੈਠੇ ਆਪਣਾ ਲਾਈਵ ਦੇਖੀ ਜਾਂਦੇ ਆ, ਬੜੇ ਚੈੱਕ ਕਰੋ ਜੀ। ਸੋ ਜੇ ਪ੍ਰਧਾਨ ਜੀ ਸਾਡੇ ਲਾਈਵ ਦੇਖ ਰਹੇ ਆ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਜਦੋਂ ਝਾਕੀ ਆਉਂਦੀ ਹੈ ਉਦੋਂ ਕਹਿੰਦੇ ਆਵਾਜ਼ ਬੰਦ ਕਰ ਦਿੰਦੇ ਆ, ਕਾਪੀਰਾਈਟ ਆ ਜਾਂਦਾ ਜੀ। ਤੇ ਜਦੋਂ ਕੋਈ ਆਰਟਿਸਟ ਗਾਊਗਾ ਉਦੋਂ ਆਵਾਜ਼ ਕਲੀਅਰ ਆਊਗੀ, ਉਦੋਂ ਕੋਈ ਦਿੱਕਤ ਨਹੀਂ ਆਊਗੀ। ਤੇ ਇਹ ਵੀ ਸਾਡੇ ਵੀਰ ਦੂਜੀ ਵਾਰ ਸੇਵਾ ਨਿਭਾ ਰਹੇ ਆ ਲਾਈਵ ਦੀ, ਪਿਛਲੇ ਸਾਲ ਵੀ ਆਏ ਸੀ। ਇੱਕ ਜ਼ੋਰਦਾਰ ਤਾੜੀ ਇਹਨਾਂ ਦੇ ਵੀ ਮਾਰ ਦਿਓ। ਕਰਮਾਂ ਵਾਲਾ ਹੀ ਹੁੰਦਾ ਜਿਹੜਾ ਦੂਜੀ ਵਾਰ ਜਾ ਕੇ ਤੇ ਹਾਜ਼ਰੀ ਲਵਾਉਂਦਾ, ਨਹੀਂ ਤਾਂ ਇੱਕ ਵਾਰੀ ਹਾਜ਼ਰੀ ਲੱਗਦੀ ਹੈ ਬਹੁਤ ਹੈ, ਦੂਸਰੀ ਵਾਰ ਕੋਈ ਕਰਮਾਂ ਵਾਲਾ ਹੀ ਆਉਂਦਾ। ਹਾਂਜੀ, ਸਾਹਿਲ ਖਾਨ ਜੀ।
ਹਲੇ ਹਲੇ ਹਲੇ
ਹਲੇ ਹਲੇ
ਹਲੇ ਹਲੇ। ਹਾਂ ਹਾਂ। ਉਹ ਚੁਨੀ ਤੇਰੀ ਅੰਮੀ ਏ ਪਰਦੇ ਕੱਜਦੀ, ਸਿਤਾਰਿਆਂ ਵਾਲੀ ਬੜੀ ਸੋਹਣੀ ਲੱਗਦੀ। ਹਾਂ।
ਚੁੰਨੀ ਵਿੱਚ ਦੱਸ ਕੀ ਕਮਾਲ ਦੱਸ ਚੁੰਨੀਏ, ਓ ਮਈਆ ਮੇਰੀ ਬੱਚਿਆਂ ਨੂੰ ਚੁੰਨੀ ਵਿੱਚ ਜੱਚਦੀ। ਸੋ ਆਓ ਮਿੱਠੀ ਮਿੱਠੀ ਤਾੜੀ ਦੇ ਨਾਲ ਜਿਹਨੇ ਜਿਹਨੇ ਚੁੰਨੀ ਸੋਹਣੀ ਲੱਗਦੀ ਹੈ। ਉਹ ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। Ready, one, two, three, start. ਉਹ ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਉਹ ਮਹਾਰਾਣੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿਕਾਰ ਹੈ,
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿਕਾਰ ਹੈ।
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿਕਾਰ ਹੈ,
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿਕਾਰ ਹੈ।
ਜੁੱਤੀ ਵਾਲਾ ਪੈਰਾਂ ਦੀ ਮੈਂ ਦੱਸ ਕੀ ਵਿਚਾਰ ਹੈ,
ਜੁੱਤੀ ਵਾਲਾ ਪੈਰਾਂ ਦੀ ਮੈਂ ਦੱਸ ਕੀ ਵਿਚਾਰ ਹੈ।
ਜੁੱਤੀ ਵਾਲਾ ਪੈਰਾਂ ਦੀ ਮੈਂ ਦੱਸ ਕੀ ਵਿਚਾਰ ਹੈ,
ਜੁੱਤੀ ਵਾਲਾ ਪੈਰਾਂ ਦੀ ਮੈਂ ਦੱਸ ਕੀ ਵਿਚਾਰ ਹੈ।
ਸਾਡੀਆਂ ਕਾਹਨੂੰ ਮਈਆ ਨੇ ਭੁਲਾਈ। ਸਮਝ ਲੱਗ ਰਹੀ ਹੈ ਸਾਰਿਆਂ ਨੂੰ? ਕਿਹਨੂੰ ਕਿਹਨੂੰ ਸਮਝ ਲੱਗ ਰਹੀ ਹੈ? ਹੱਥ ਉੱਪਰ ਕਰਕੇ, ਹੱਥ ਉੱਪਰ ਕਰਕੇ ਜਿਹਨੇ ਜਿਹਨੂੰ ਜਾਗਰਣ ਦੀ ਖੁਸ਼ੀ ਹੈ ਤਾੜੀ ਲਾ ਕੇ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹ ਕੁਝ
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਉਹ ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ,
ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ।
ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ,
ਚੁੰਨੀਏ ਮੂੰਹੋਂ ਬੋਲ ਚੁੰਨੀਏ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਮਹਾਰਾਣੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਮਾਂ। ਅਸੀਂ ਵੀ ਤੇ ਪਲ ਪਲ ਯਾਦ ਮਾਂ ਨੂੰ ਕਰਦੇ,
ਅਸੀਂ ਵੀ ਤੇ ਪਲ ਪਲ ਯਾਦ ਮਾਂ ਨੂੰ ਕਰਦੇ,
ਅਸੀਂ ਵੀ ਤੇ ਪਲ ਪਲ ਯਾਦ ਮਾਂ ਨੂੰ ਕਰਦੇ,
ਅਸੀਂ ਵੀ ਤੇ ਪਲ ਪਲ ਯਾਦ ਮਾਂ ਨੂੰ ਕਰਦੇ।
ਚੌਂਕੀਆਂ ਵੀ ਭਰਦੇ,
ਦਿਨ ਰਾਤ ਚੁੰਨੀਏ ਨੀ ਚੌਂਕੀਆਂ ਵੀ ਭਰਦੇ, ਦਿਨ ਰਾਤ ਚੁੰਨੀਏ ਨੀ ਚੌਂਕੀਆਂ ਵੀ ਭਰਦੇ, ਦਿਨ ਰਾਤ ਚੁੰਨੀਏ ਨੀ ਚੌਂਕੀਆਂ ਵੀ ਭਰਦੇ, ਦਿਨ ਰਾਤ ਚੁੰਨੀਏ ਨੀ ਚੌਂਕੀਆਂ ਵੀ ਭਰਦੇ।
ਕਿਵੇਂ ਖੁਸ਼ੀ ਹੁੰਦੀ ਸ਼ੇਰਾਂ ਵਾਲੀ ਮਾਈ, ਕਿਵੇਂ ਖੁਸ਼ ਹੁੰਦੀ, ਠੰਡੇ ਪੈ ਜਾਂਦੇ ਫਿਰ ਵਾਰੀ ਵਾਰੀ ਤਾੜੀ ਲਾ ਕੇ। ਕਿਵੇਂ ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ, ਮੂੰਹੋਂ ਕੁਝ
ਕਿਵੇਂ ਖੁਸ਼ ਹੁੰਦੀ ਸ਼ੇਰਾਂ ਵਾਲੀ ਮਾਈ, ਮੂੰਹੋਂ ਕੁਝ ਬੋਲ ਚੁੰਨੀਏ।
ਉਹ ਸ਼ੇਰਾਂ ਵਾਲੀ ਨੂੰ ਮੇਰਾ ਭਰਾ ਕੋਮਲ ਫੌਜੀ, ਇੱਕ ਵਾਰੀ ਜ਼ੋਰਦਾਰ ਤਾੜੀ ਲਵਾ ਦਿਓ। ਉਧਰ ਮੇਰਾ ਭਰਾ ਸਤਨਾਮ ਖਲੋਤਾ ਹੈ, ਉਹਦੇ ਵਾਸਤੇ ਵੀ ਤਾੜੀ ਲਾ ਦਿਓ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ
ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ।
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿੰਗਾਰ,
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿੰਗਾਰ,
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿੰਗਾਰ,
ਚੁੰਨੀਏ ਨੀ ਤੂੰ ਤੇ ਮਹਾਰਾਣੀ ਦਾ ਸ਼ਿੰਗਾਰ।
ਜੁੱਤੀ ਵਾਲਾ ਪੈਰਾਂ ਦੀ ਮੈਂ ਦੱਸ ਕੀ ਵਿਚਾਰ,
ਜੁੱਤੀ ਵਾਲਾ ਪੈਰਾਂ ਦੀ ਮੈਂ ਦੱਸ ਕੀ ਵਿਚਾਰ, ਜੁੱਤੀ ਵਾਲਾ ਪੈਰਾਂ ਦੀ ਮੈਂ ਦੱਸ ਕੀ ਵਿਚਾਰ, ਜੁੱਤੀ ਵਾਲਾ ਪੈਰਾਂ ਦੀ ਮੈਂ ਦੱਸ ਕੀ ਵਿਚਾਰ।
ਸਾਡੀ ਯਾਦ ਕਾਹਨੂੰ ਮਈਆ ਨੇ ਬੁਲਾਈ। ਕਿਹਨੂੰ ਕਿਹਨੂੰ ਖੁਸ਼ੀ ਹੈ, ਤਾੜੀ ਲਾ ਕੇ। ਸਾਡੀ ਯਾਦ ਕਾਹਨੂੰ ਮਈਆ ਨੇ ਭੁਲਾਈ, ਮੂੰਹੋਂ ਕੁਝ ਬੋਲ ਚੁੰਨੀਏ।
ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਮਹਾਰਾਣੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ
ਉਹ ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, Bol Chunniye। ਜੈਕਾਰਾ ਸ਼ੇਰਾਂ ਵਾਲੇ ਦਾ, ਬੋਲ ਸੱਚੇ ਦਰਬਾਰ ਕੀ।
ਸਦਾ ਹੀ।